ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ YouTube ਦੇ ਚੈਨਲ ਤੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ Mineral Mixture ਦੀ ਮਾਤਰਾ ਜਿਹੜੀ ਉਹ ਕਿੰਨੀ ਰੱਖਣੀ ਚਾਹੀਦੀ ਆ। ਬਹੁਤ ਵੀਰਾਂ ਭੈਣਾਂ ਦੇ ਸਵਾਲ ਸੀਗੇ ਵੀ Mineral Mixture ਦੀ ਡੋਜ਼ ਵੀ ਜਿਵੇਂ ਆਪਾਂ 10 ਕਿਲੋ ਵਾਲੀ ਬਹਿੜੀ ਹੋ ਗਈ, 15 ਵਾਲੀ ਜਾਂ 20-25 ਕਿਲੋ ਤੱਕ ਹੋ ਗਈ। ਵੀਰੇ ਆਪਣਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਵੀ ਆਪਾਂ ਤੁਹਾਡੇ ਨਾਲ ਵੱਧ ਤੋਂ ਵੱਧ ਨੌਲੇਜ ਆ ਜਿਹੜੀ ਉਹ ਸ਼ੇਅਰ ਕਰੀਏ, ਕਿਉਂਕਿ ਅੱਜ ਦੇ ਸਮੇਂ 'ਚ ਵੀਰੇ ਇਹ ਕੰਮ ਆ ਜਿਹੜਾ ਇਹ ਨੌਲੇਜ ਦੇ ਸਿਰ ਤੇ ਹੀ ਆ। ਜੇ ਆਪਾਂ ਨੂੰ ਇਹ ਕਿੱਤੇ ਦੀ ਨੌਲੇਜ ਘੱਟ ਆ, ਆਪਣਾ ਕੰਮ ਆ ਜਿਹੜਾ ਉਹ ਲੋਸ 'ਚ ਚਲੇ ਜਾਂਦਾ। ਬਾਕੀ ਹੌਲੀ ਹੌਲੀ ਜਿਉਂ-ਜਿਉਂ ਬੰਦਾ ਪਸ਼ੂ ਰੱਖੀ ਜਾਂਦਾ, ਠੀਕ ਆ, ਉਹਨੂੰ ਨੌਲੇਜ ਹੋਈ ਜਾਂਦੀ ਆ। ਆਪਾਂ ਨੇ ਵੀਡੀਓ 'ਚ ਗੱਲ ਇਹੀ ਕਰਨੀ ਆ ਵੀਰੇ ਵੀ Mineral Mixture ਦੀ ਮਾਤਰਾ ਜਿਹੜੀ ਉਹ ਕਿੰਨੀ ਰੱਖਣੀ ਚਾਹੀਦੀ ਆ। ਆਪਾਂ ਇਹ ਨਹੀਂ ਗੱਲ ਕਰਨੀ ਆਪਾਂ 35 ਲੀਟਰ ਵਾਲੀ ਦੀ ਦੱਸੀ ਜਾਈਏ 40, ਆਪਾਂ ਜਿੰਨੀ ਜਾਣੀ ਕਿ ਦੁੱਧ ਵਾਲੀਆਂ ਆਪਣੇ ਕੋਲ ਗਾਵਾਂ ਹੈਗੀਆਂ ਨੇ ਆਪਾਂ ਉਨੀ ਕੁ ਗੱਲ ਕਰਨੀ ਆ। ਆਪਣੇ ਕੋਲ ਜਾਣੀ ਕਿ ਪੂਰਾ ਪੀਕ ਤੇ ਦੁੱਧ 27 ਲੀਟਰ ਰਿਹਾ ਹੋਇਆ, ਠੀਕ ਆ, ਆਹ ਗਾਂ ਦਾ। ਤੇ ਬਾਕੀ ਐਂ ਆ ਵੀਰੇ ਜਿਵੇਂ 20 ਕਿਲੋ ਤੱਕ ਆ, ਜਿਵੇਂ ਹੁਣ ਆਪਣਾ ਪਸ਼ੂ ਤਾਜ਼ਾ ਸੂੰਦਾ, ਜਦੋਂ ਉਹ ਟ੍ਰਾਂਜੀਸ਼ਨ ਪੀਰੀਅਡ 'ਚ ਆ ਗਿਆ, ਬਸ ਜਦੋਂ ਉਹ ਡਰਾਈ ਹੋਣਾ ਉਹਨੇ 40 ਦਿਨ, ਉਦੋਂ ਤੁਸੀਂ Mineral Mixture ਆ ਜਿਹੜਾ ਬੰਦ ਕਰ ਦੇਣਾ, ਠੀਕ ਆ ਨਾ। ਜਦੋਂ ਟ੍ਰਾਂਜੀਸ਼ਨ 'ਚ ਆ ਗਿਆ ਤੇ ਉਦੋਂ ਉਹਦਾ Mineral Mixture ਆ ਜਿਹੜਾ ਉਹਦੇ ਵਜਨ ਦੇ ਹਿਸਾਬ ਨਾਲ ਵੀ ਉਹ ਕਿੰਨਾ ਕੁ ਦੁੱਧ ਦਿੰਦੀ ਆ ਉਹਦੇ ਹਿਸਾਬ ਨਾਲ ਸਟਾਰਟ ਕਰ ਦੇਣਾ। ਯਾਨੀ ਕਿ ਜਦੋਂ ਟ੍ਰਾਂਜੀਸ਼ਨ ਪੀਰੀਅਡ 'ਚ ਹੁੰਦੀ ਆ ਜਦ ਤਾਂ 50-60 ਗ੍ਰਾਮ ਬਹੁਤ ਹੁੰਦਾ, ਉਦੋਂ ਕਿਹੜਾ ਉਹਨੇ ਦੁੱਧ ਦੇਣਾ ਹੁੰਦਾ। ਜਦੋਂ ਵੀ ਮਤਲਬ ਡੰਗਰ ਤੁਹਾਡਾ ਸੂ ਪਿਆ, ਸੂਣ ਤੋਂ ਬਾਅਦ ਜਿੰਨਾ ਚਿਰ ਉਹ ਗੱਭਣ ਨਹੀਂ ਹੁੰਦਾ ਓਨਾ ਚਿਰ ਤੁਸੀਂ 150 ਗ੍ਰਾਮ ਘੱਟੋ ਘੱਟ Mineral Mixture ਦੀ ਮਾਤਰਾ ਜਿਹੜੀ ਰੱਖਿਆ ਕਰੋ, ਠੀਕ ਆ ਨਾ। ਕਿਉਂਕਿ ਵੀਰੇ ਐਂ ਆ ਕਈ ਵਾਰ ਆਪਣਾ ਪਸ਼ੂ ਸੂ ਪੈਂਦਾ ਹੁੰਦਾ, 20-25 ਕਿਲੋ ਦੁੱਧ ਦਿੰਦਾ ਹੁੰਦਾ, ਆਪਾਂ ਇੱਕ ਮਿਣ ਕੇ ਪਾਉਂਦੇ ਨਹੀਂ ਹੈਗੇ, ਆਪਾਂ ਇੱਕ ਸਕੂਪ ਜਿਹਾ ਪਾ ਦਿੰਦੇ ਆ, ਉਹ ਚਾਹੇ 60 ਗ੍ਰਾਮ ਹੋਵੇ ਚਾਹੇ 70, ਠੀਕ ਆ ਨਾ। ਇੱਕ ਕੰਡਾ ਲੈ ਆਓ, ਚਾਹੇ ਛੋਟਾ ਲੈ ਆਓ, ਇੱਕ ਛੋਟਾ ਕੰਡਾ ਜਿਹੜਾ ਵੀ 1 ਕਿਲੋ ਤੱਕ weight ਜੋਕਦਾ ਉਹ ਮੇਰੇ ਖਿਆਲ ਨਾਲ 200-250 ਦਾ ਆ ਜਾਂਦਾ। ਤੇ ਜਿਹੜਾ ਬੜਾ ਕੰਡਾ ਤੇ 30 ਕਿਲੋ ਤੱਕ ਜੋਕਦਾ, ਜਿਹੜਾ ਆਪਣੇ ਕੋਲ ਆਹਰਾ ਵਗੈਰਾ ਆਪਾਂ ਜੋਕਦੇ ਆ ਉਹ 30 ਕਿਲੋ ਤੱਕ ਜੋਕਦਾ। ਤੇ ਵੀ ਘੱਟੋ ਘੱਟ 150 ਗ੍ਰਾਮ Mineral Mixture ਪਾਓ ਜਿੰਨਾ ਚਿਰ ਪਸ਼ੂ ਆ ਤੁਹਾਡਾ ਗੱਭਣ ਨਹੀਂ ਹੁੰਦਾ। ਐਂ ਰਿਪੀਟ ਦੀ ਸਮੱਸਿਆ ਵੀ ਨਹੀਂ ਆਉਂਦੀ, ਕਿਉਂਕਿ ਜਦੋਂ ਆਪਾਂ ਪਹਿਲਾਂ Mineral Mixture ਘੱਟ ਪਾਈ ਜਾਂਦੇ ਆ ਫਿਰ ਰਿਪੀਟ ਦੀ ਸਮੱਸਿਆ ਜਿਹੜੀ ਉਹ ਆ ਜਾਂਦੀ ਆ। ਬਾਕੀ ਵੀਰੇ ਗੱਲ ਇਹ ਆ, ਜਦੋਂ ਤਾਜ਼ਾ ਪਸ਼ੂ ਆ ਜਿਹੜਾ ਤੁਹਾਡਾ 25-27 ਲੀਟਰ ਤੱਕ ਜੇ ਦੁੱਧ ਦਿੰਦੀ ਆ ਗਾਂ, ਠੀਕ ਆ ਨਾ, ਆਪਾਂ ਉਨੀ ਕੁ ਗੱਲ ਕਰ ਦਿੰਦੇ ਆ ਜਿੰਨਾ ਕੁ ਆਪਾਂ ਨੂੰ ਜਾਣੀ ਕਿ ਪਤਾ ਜਾਂ ਆਪਣੇ ਜਿੰਨੇ ਕੁ ਦੁੱਧ ਵਾਲੀ ਗਾਂ ਰੱਖੀ ਹੁੰਦੀ ਆ ਵੀ ਉਹਨੂੰ ਤੁਸੀਂ ਘੱਟ ਤੋਂ ਘੱਟ ਨਹੀਂ 150 ਗ੍ਰਾਮ ਪਾਓ, ਚਾਹੇ ਥੋੜ੍ਹਾ ਜਿਹਾ ਵਧੀਆ ਜਿਵੇਂ CRS powder ਹੋ ਗਿਆ ਜਾਂ ਹੋਰ ਬਥੇਰੇ ਆਉਂਦੇ ਨੇ, PDS ਦਾ ਹੋ ਗਿਆ, ਠੀਕ ਆ, ਕੈਮਨ ਦਾ ਹੋ ਗਿਆ। ਤੇ ਆਪਾਂ ਨੂੰ ਬਸ ਇਹੀ ਹੁੰਦਾ ਵੀ ਸੂਣ ਤੋਂ ਬਾਅਦ ਜਦੋਂ ਪਸ਼ੂ ਸੂ ਪਿਆ, ਆਪਾਂ ਨੇ Mineral Mixture proper ਰੱਖਿਆ, ਡਾਈਟ ਪ੍ਰੋਪਰ ਆ, ਠੀਕ ਆ ਨਾ, ਸਾਰਾ ਕੁਝ ਵਧੀਆ, ਤਾਂ ਉਹ ਵੀਰੇ ਕਨਸੀਵ ਹੋਊ ਪਹਿਲੇ ਟੀਕੇ ਨਾਲ। ਕਿਉਂਕਿ ਆਪਾਂ ਕੀ ਕਰਦੇ ਆ, ਜਦੋਂ ਪਸ਼ੂ ਸੂ ਪੈਂਦਾ ਉਹਨੂੰ, ਕਿਉਂਕਿ ਉਹ 'ਚੋਂ ਦੇਖ ਲਓ ਯਾਰ ਤੁਸੀਂ 25-27 ਕਿਲੋ ਦੁੱਧ ਪਸ਼ੂ ਦੇ ਅੰਦਰੋਂ ਨਿਕਲਣਾ, ਇੰਨੇ ਵਿਟਾਮਿਨ ਮਿਨਰਲ ਨੇ ਜਿਹੜੇ ਡਿਪਲੀਟ ਹੋਣੇ ਨੇ, ਠੀਕ ਆ, ਆਪਾਂ ਨੂੰ ਉਹਨੇ ਇੰਨਾ ਦੁੱਧ ਦੇਣਾ, ਉਹਨਾਂ ਦੀ ਪੂਰਤੀ ਵੀ ਤਾਂ ਆਪਾਂ ਨੂੰ ਲੋੜ ਹੈਗੀ ਆ ਪੂਰਤੀ ਕਰਨ ਦੀ, ਤਾਂ ਹੀ ਉਹ ਅਗਲੇ ਸੂਏ ਲਈ ਗੱਭਣ ਰਹੂਗੀ। ਤੇ 150 ਗ੍ਰਾਮ ਘੱਟੋ ਘੱਟ ਤੁਸੀਂ ਡੋਜ਼ ਰੱਖਿਆ ਕਰੋ ਜਿੰਨਾ ਚਿਰ ਪਸ਼ੂ ਤੁਹਾਡਾ ਗੱਭਣ ਨਹੀਂ ਰਹਿੰਦਾ। ਜਦੋਂ 2-2.5 ਮਹੀਨੇ 'ਚ ਸੂਣ ਤੋਂ ਬਾਅਦ ਗੱਭਣ ਰਹਿ ਗਿਆ, ਫੇਰ ਚਾਹੇ ਉਹਨੂੰ ਥੋੜ੍ਹਾ ਜਿਹਾ ਸਸਤਾ Mineral Mixture ਪਾ ਲਿਆ ਕਰੋ, ਜਿਵੇਂ 100, 125 ਕਿਲੋ ਵੀ ਆਉਂਦਾ ਰੁਪਈਏ ਕਿਲੋ, ਤੇ ਕਈ ਵਾਰ ਯੂਨੀਵਰਸਿਟੀ ਵਾਲਾ ਵੀ ਆਉਂਦਾ, ਉਹ 90 ਰੁਪਏ ਕਿਲੋ ਮਿਲ ਜਾਂਦਾ, ਠੀਕ ਆ, ਉਹ ਏਰੀਏ ਦੇ ਹਿਸਾਬ ਨਾਲ ਬਣਿਆ ਹੁੰਦਾ। ਯਾਨੀ ਕਿ ਬਾਕੀ Mineral Mixture ਜਿਹੜਾ ਮਰਜ਼ੀ ਪਾਓ, ਪਾਓ ਬਸ 100-150 ਗ੍ਰਾਮ ਪਾਓ। ਜੇ ਤੁਹਾਡਾ ਪਸ਼ੂ ਰਿਪੀਟ ਕਰਦਾ ਤਾਂ ਉਹਨੂੰ 200 ਗ੍ਰਾਮ ਵੀ ਘੱਟੋ ਘੱਟ ਤੁਸੀਂ ਰੱਖ ਸਕਦੇ ਹੋ, ਕਿਉਂਕਿ ਕਈ ਵਾਰ Mineral Mixture ਦੀ ਘਾਟ ਨਾਲ ਆ ਪਸ਼ੂ ਆ ਜਿਹੜਾ ਕਨਸੀਵ ਨਹੀਂ ਕਰਦਾ ਹੁੰਦਾ। ਤੇ ਇਹ ਡੋਜ਼ ਵੀਰੇ ਤੁਸੀਂ ਜ਼ਰੂਰ ਰੱਖਿਆ ਕਰੋ। ਆਪਾਂ ਵੀ ਐਂ ਕਰਦੇ ਹੁੰਦੇ ਆ ਵੀ ਜਦੋਂ ਪਸ਼ੂ ਸੂ ਪਿਆ ਉਹਨੂੰ ਵੀ ਮਤਲਬ ਚਾਹੇ 20 ਗ੍ਰਾਮ ਯਾਰ ਵੱਧੇ ਲੱਗ ਜਾਵੇ, ਕੋਈ ਚੱਕਰ ਨਹੀਂ। ਕਈ ਵਾਰ ਆਪਾਂ ਪੈਸੇ ਬਚਾਉਣ ਦੇ ਚੱਕਰ 'ਚ ਥੋੜ੍ਹਾ ਪਾਈ ਜਾਂਦੇ ਹੁੰਦੇ ਆ, ਉਹ ਮੁੜ ਕੇ ਫਿਰ ਕਨਸੀਵ ਨਹੀਂ ਕਰਦਾ, ਟੀਕੇ ਵਾਰ-ਵਾਰ, ਉਹ ਖਰਚਾ ਜਿਹੜਾ ਦੁੱਗਣਾ ਹੋ ਜਾਂਦਾ। ਆਪਾਂ ਤਾਂ ਇਹੀ ਕਹਿੰਦੇ ਆ ਵੀ ਜਦੋਂ ਤੁਹਾਡਾ ਪਸ਼ੂ ਸੂ ਪਿਆ, 20-30 ਗ੍ਰਾਮ ਚਾਹੇ ਵੱਧੇ ਰੱਖਿਆ ਕਰੋ, ਕੰਡਾ ਲੈ ਆਓ 200-250 ਦਾ, 200-250 ਦਾ ਹੀ ਆਉਂਦਾ, ਉਹਦੇ ਨਾਲ ਤੁਹਾਡਾ ਫਾਇਦਾ ਵੀ ਹੋ ਜਿਆ ਕਰੂਗਾ। ਠੀਕ ਆ, ਪਸ਼ੂ ਕਨਸੀਵ ਕਰ ਜੂ, ਜਦੋਂ ਕਨਸੀਵ ਕਰ ਗਿਆ ਫਿਰ ਚਾਹੇ Mineral Mixture ਦੀ ਡੋਜ਼ ਘਟਾ ਤੀ ਤੇ ਥੋੜ੍ਹਾ ਜਿਹਾ ਸਸਤਾ ਪਾ ਲਿਆ, ਠੀਕ ਆ ਨਾ। ਹੁਣ ਜੇ ਆਪਾਂ ਕਹੀਏ 300-350 ਰੁਪਏ ਕਿਲੋ ਵਾਲਾ ਚਲਾਈ ਜਾਓ, ਉਹ ਵੀ ਨਹੀਂ ਹੈਗਾ, ਫਿਰ ਕੰਮ ਵੀ ਆਪਾਂ ਨੇ ਫਾਇਦਾ ਵੀ ਲੈਣਾ ਯਾਨੀ ਕਿ ਉਹਦਾ, ਤੇ ਖਰਚ ਵੀ ਨਾ ਬਾਹਲਾ ਆ ਜਾਵੇ। ਇਹ ਆਪਾਂ ਨੇ ਯਾਨੀ ਕਿ ਲਾ ਕੇ ਚੱਲਣਾ ਹੁੰਦਾ। ਬਾਕੀ ਵੀਰੇ ਆਪਣੀ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਵੀ ਆਪਾਂ ਵੱਧ ਤੋਂ ਵੱਧ ਜਾਣਕਾਰੀ ਆ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ, ਠੀਕ ਆ। ਕਿਉਂਕਿ ਵੀਰੇ ਜਦੋਂ ਨੌਲੇਜ ਘੱਟ ਹੁੰਦੀ ਹੈ, ਉਦੋਂ ਹੀ ਕੰਮ 'ਚ ਲਾਸ ਜਿਹਾ ਹੁੰਦਾ ਜਾਂ ਆਪਾਂ ਨੂੰ ਘਾਟਾ ਪੈ ਜਾਂਦਾ। ਤੇ ਵੀਡੀਓ ਬਣਾਉਣ ਦਾ ਵੀਰੇ ਆਪਣਾ ਅੱਜ ਦਾ ਇਹੀ ਮਕਸਦ ਸੀਗਾ ਵੀ ਤੁਹਾਨੂੰ Mineral Mixture ਦੀ ਡੋਜ਼ ਬਾਰੇ ਜਾਣਕਾਰੀ ਦਈਏ ਜਿੰਨੀ ਕੁ ਆਪਾਂ ਨੂੰ ਹੈਗੀ ਆ, ਠੀਕ ਆ ਨਾ। ਜਦੋਂ ਤੁਹਾਡਾ ਪਸ਼ੂ ਸੂ ਪਿਆ, ਉਹਨੂੰ ਵਧੀਆ ਡਾਈਟ ਰੱਖੋ, Mineral Mixture proper ਪਾਓ ਵੀ ਤਾਂ ਜੋ ਕਨਸੀਵ ਛੇਤੀ ਹੋ ਸਕੇ। ਜਿੰਨੀ ਛੇਤੀ ਆਪਣਾ ਪਸ਼ੂ ਕਨਸੀਵ ਹੋਊਗਾ, ਸੂਊਗਾ, ਆਪਣੇ ਫਾਰਮ ਨੂੰ ਹੀ ਵਾਧਾ ਹੁੰਦਾ, ਠੀਕ ਆ ਨਾ। ਬਾਕੀ ਧੰਨਵਾਦ ਵੀਰੇ ਸਾਰਿਆਂ ਦਾ। ਚੈਨਲ ਨੂੰ ਕਰ ਲਿਓ subscribe. ਡੇਲੀ ਆਪਾਂ ਕੋਈ ਨਾ ਕੋਈ ਵੀਡੀਓ ਜਿਹੜੀ ਨੌਲੇਜ ਵਾਲੀ ਜਿੰਨੀ ਕੁ ਆਪਾਂ ਨੂੰ ਹੈਗੀ ਅਪਲੋਡ ਕਰਦੇ ਰਹਾਂਗੇ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।